ਪਹਿਲਾਂ ਤਾਂ ਇਹ ਬੜੀ ਚਲੋ ਚੰਗੀ ਗੱਲ ਹੋਈ ਹੈ ਵੀ ਜਿਹੜੀ ਬੱਚੀ ਸਹੀ ਸਲਾਮਤ ਹੈ ਤੇ ਇਹਦੇ ਦੱਸਣ ਮੁਤਾਬਕ ਜਿੰਨਾ ਸਾਨੂੰ ਦੱਸਿਆ ਵੀ ਇਸ ਦਾ ਹੱਥ ਉਦੋਂ ਪੈ ਗਿਆ ਸੀ ਜਦੋਂ ਉਹਦੇ ਫਾਦਰ ਨੇ ਇਹਨੂੰ ਧੱਕਾ ਦਿੱਤਾ, ਸਿੱਟਿਆ ਤੇ ਇਹਦਾ ਕਿਸੇ ਜਗ੍ਹਾ ਤੇ ਨਹਿਰ ਦੇ ਵਿੱਚ ਹੀ ਕਿਨਾਰੇ ਤੇ ਡਿੱਗੀ ਸੀਗੀ, ਉੱਥੇ ਅੱਗੇ ਥੋੜ੍ਹੀ ਅੱਗੇ ਜਾ ਕੇ ਹੱਥ ਪੈ ਗਿਆ ਤੇ ਇਹ ਬਾਹਰ ਨਿਕਲੀ ਤੇ ਉਦੋਂ ਉੱਥੇ ਕੋਈ ਵੀ ਨਹੀਂ ਸੀ। ਇਹ ਤੁਰ ਕੇ ਕਿਸੇ ਦੀ ਇਹਨੇ ਮਦਦ ਲਈ, ਕਿਸੇ ਨੇ ਕਾਰ 'ਚ। ਉਸ ਤੋਂ ਬਾਅਦ ਇਹ ਜਿਹੜੀ ਕਹਿੰਦੀ ਹੈ ਵੀ ਮੈਂ ਆਪਦੇ ਵੱਲੋਂ ਦੱਸਣਾ ਨਹੀਂ ਚਾਹੁੰਦੀ ਵੀ ਮੇਰੇ ਕਿਸੇ ਨੂੰ ਜਿੱਥੇ ਮੈਂ ਕਿੱਥੇ ਰਹੀ ਹਾਂ ਜਾਂ ਨਹੀਂ, ਕਿਉਂਕਿ ਉੱਥੇ ਖਤਰਾ ਹੋ ਸਕਦਾ ਉਹਨਾਂ ਨੂੰ। ਇਹਦੇ ਕੋਈ ਜਾਣ ਪਛਾਣ ਦਾ ਹੀ ਹੈ, ਇਹਨਾਂ ਦੇ ਫੈਮਿਲੀ ਫਰੈਂਡਸ ਹੀ ਹੈ ਜਿੱਥੇ ਉਹ ਰਹੀ ਹੈ ਲੜਕੀ। ਤੇ ਇਸ ਕਰਕੇ ਉਹ ਅਗਲੀ ਜਿਹੜੀ ਹੈ, ਕਿਉਂਕਿ ਇਹ ਮਾਈਨਰ ਹੈ ਤੇ ਸਾਡੇ ਡੀਐਸਪੀ ਸਾਹਿਬ ਵੱਲੋਂ ਐਸਐਚਓ ਸਾਹਿਬ ਉਹਨਾਂ ਦਾ ਜਿਹੜੇ ਬੱਚੀ ਹੈ ਇਹਦਾ ਬਿਆਨ ਮਾਨਯੋਗ ਅਦਾਲਤ ਦੇ ਵਿੱਚ ਕਰਾ ਰਹੇ ਆ ਤੇ ਉਹ ਜਿਵੇਂ ਉਸ ਦੇ ਬਿਆਨ ਮੁਤਾਬਕ ਕਾਰਵਾਈ, ਅਗਲੀ ਕਾਰਵਾਈ ਉਹ ਕਰ ਰਹੇ। ਦੇਖੋ ਜੀ, ਉਹਦੇ ਬਿਆਨ ਮੁਤਾਬਕ ਹੋਊਗਾ ਹੁਣ, ਬਟ ਉਹ ਉਹਦੇ ਫਾਦਰ ਨੇ ਆਪ ਹੀ ਵੀਡੀਓ ਬਣਾਈ ਸੀ, ਸਿੱਟਿਆ ਤਾਂ ਸੀ। ਜੇ ਬਚ ਗਈ, ਜੇ ਨਾ ਬਚਦੀ ਤਾਂ ਉਹੀ ਧਾਰਾ 302 ਸੀ ਤੇ ਜੇ ਹੁਣ ਬਚ ਗਈ ਹੈ ਤਾਂ ਇਹ ਜਿਹੜੀ ਉਸ ਮੁਤਾਬਕ ਦੇ ਬਿਆਨ ਮੁਤਾਬਕ ਅਗਲੀ ਕਾਰਵਾਈ ਹੋਊ। ਉਹ ਉਹਦੇ ਕਹਿਣ ਮੁਤਾਬਕ ਉਹ ਸਦਮੇ 'ਚ ਸੀ ਤੇ ਉਸ ਦੀ ਸਿਰ ਤੇ ਸੱਟ ਵੱਜਣ ਥੋੜ੍ਹੀ ਜਿਹੀ ਕਰਕੇ ਉਸ ਦੀ ਯਾਦਾਸ਼ਤ ਉਹਦੇ 'ਚ ਕੁਛ ਨਾ ਕੁਛ ਭੁੱਲ ਜਾਂਦੀ ਹੈ ਤੇ ਅਤੇ ਉਹ ਡਰੀ ਹੋਈ ਸੀ। ਉਹ ਜੀ ਜਿੰਨਾ ਕੁ ਉਸਨੇ ਆਪਣੇ ਤੌਰ ਤੇ ਦੱਸਿਆ, ਮੈਂ ਉਸ ਦੇ ਬਾਰੇ ਦੱਸ ਰਿਹਾ। ਉਹ ਮਾਈਨਰ ਹੈ, ਅਸੀਂ ਮਾਨਯੋਗ ਅਦਾਲਤ ਦੇ ਸਾਹਮਣੇ ਉਹਨਾਂ ਦਾ ਬਿਆਨ ਕਰਾਵਾਂਗੇ। ਮੇਰੇ ਸਾਹਮਣੇ ਐਸੀ ਕੋਈ ਗੱਲ ਨਹੀਂ ਕੀਤੀ ਵੀ ਬਾਕੀ ਜਿਹੜੀ ਜੋ ਬਿਆਨ ਮਾਨਯੋਗ ਅਦਾਲਤ ਦੇ ਸਾਹਮਣੇ, ਜੱਜ ਸਾਹਿਬ ਦੇ ਸਾਹਮਣੇ ਹੋਣਗੇ, ਉਸ ਦੇ ਮੁਤਾਬਕ ਅਗਲੀ ਕਾਰਵਾਈ ਕਰਾਂਗੇ।